ਫਿਰ ਸਾਨੂੰ ਐਂ ਲੱਗਦਾ ਵੀ ਮੈਂ ਇਕੱਲਾ ਹੀ ਇਸ ਚੀਜ਼ ਦਾ, ਮੈਂ ਦੁਨੀਆ ਦੇ ਵਿੱਚ ਇਕੱਲਾ ਹੀ ਨਹੀਂ ਹਾਂ ਜਿਹੜਾ ਇਹ ਚੀਜ਼ ਨੇ ਮੈਨੂੰ ਘੇਰਿਆ ਹੈ। ਦੁਨੀਆ ਦੇ ਵਿੱਚ ਜੇ ਦੇਖਿਆ ਜਾਵੇ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਇੱਥੇ ਬਾਲੀ ਰੋਵੈ ਨਾਹਿ ਭੁਤਾਰ, ਨਾਨਕ ਦੁਖੀਆ ਸਭ ਸੰਸਾਰ। ਮਹਾਂਪੁਰਖ ਇੱਕ ਧਾਰਨਾ ਪੜ੍ਹਦੇ ਸੀ, ਦੁਖੀਆ ਸਭ ਸੰਸਾਰ, ਨਾਨਕ ਦੁਖੀਆ, ਨਾਨਕ ਦੁਖੀਆ, ਦੁਖੀਆ ਸਭ ਸੰਸਾਰ, ਨਾਨਕ ਦੁਖੀਆ, ਨਾਨਕ ਦੁਖੀਆ।
ਦੁਖੀਆ ਸਭ ਸੰਸਾਰ,
ਭਾਈ ਦੁਖੀਆ ਸਭ ਸੰਸਾਰ, ਨਾਨਕ ਦੁਖੀਆ।
ਦੁਖੀਆ ਸਭ ਸੰਸਾਰ, ਨਾਨਕ ਦੁਖੀਆ, ਨਾਨਕ ਦੁਖੀਆ।
ਦੁਖੀਆ ਸਭ ਸੰਸਾਰ,
ਨਾਨਕ ਦੁਖੀਆ, ਨਾਨਕ ਦੁਖੀਆ।
ਦੁਖੀਆ ਸਭ ਸੰਸਾਰ, ਨਾਨਕ ਦੁਖੀਆ, ਨਾਨਕ ਦੁਖੀਆ। ਦੁਖੀਆ ਸਭ ਸੰਸਾਰ, ਨਾਨਕ ਦੁਖੀਆ, ਨਾਨਕ ਦੁਖੀਆ।
ਦੁਖੀਆ ਸਭ ਸੰਸਾਰ, ਨਾਨਕ ਦੁਖੀਆ, ਨਾਨਕ ਦੁਖੀਆ। ਦੁਖੀਆ ਸਭ ਸੰਸਾਰ, ਨਾਨਕ ਦੁਖੀਆ, ਨਾਨਕ ਦੁਖੀਆ। ਦੁਖੀਆ ਸਭ ਸੰਸਾਰ, ਨਾਨਕ ਦੁਖੀਆ, ਨਾਨਕ ਦੁਖੀਆ। ਦੁਖੀਆ ਸਭ ਸੰਸਾਰ, ਨਾਨਕ ਦੁਖੀਆ, ਨਾਨਕ ਦੁਖੀਆ।
ਮਹਾਰਾਜ ਨੇ ਲਿਸਟ ਬਣਾਈ ਗੁਰੂ ਗ੍ਰੰਥ ਸਾਹਿਬ 'ਚ, ਸੰਸਰਦਾਨ ਦੇ ਇੰਦਰ ਰੋਇਆ, ਪਰਸਰਾਮ ਰੋਵੈ ਕਰ ਆਇਆ, ਅਜੈ ਸੋ ਰੋਵੈ ਭਿਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਸਾਰਾ ਕੁਝ ਲਿਖ ਕੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਰੋਵੈ ਲਛਮਣ।
ਰੋਵੈ ਰਾਮ ਨਿਕਾਲਾ ਭਇਆ, ਸੀਤਾ ਲక్ష్ਮਣ ਵਿਛੜ ਗਿਆ। ਉਹ ਤੋਂ ਬਾਅਦ ਮਹਾਰਾਜ ਸਾਹਿਬ ਕਹਿੰਦੇ, ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਆਪਾਂ ਜਿਹੜਾ ਆਪਣੇ ਕੋਲ ਨਾਲ ਬਹੁਤ ਸੰਗੀ ਸਾਥੀ ਹੈ, ਤੇ ਉਹਦੇ ਨਾਲ ਵਿਚਾਰ ਕਰਕੇ ਦੇਖੋ ਭਾਈ ਤੂੰ ਸੁਖੀ ਹੈ? ਉਹ ਕਹਿੰਦਾ ਵੀ ਮੈਂ ਜਿੰਨਾ ਦੁਖੀ ਹਾਂ ਸੰਸਾਰ 'ਚ ਕੋਈ ਹੈ ਹੀ। ਜਿੰਨਾ ਮੈਂ ਦੁਖੀ ਹਾਂ, ਉਹ ਕਹਿੰਦਾ ਮੇਰੇ ਜਿੰਨਾ ਕੋਈ ਦੁਖੀ ਨਹੀਂ। ਕਿਸੇ ਨੂੰ ਤੁਸੀਂ ਭਾਵੇਂ ਕੋਈ ਰਾਜਾ, ਭਾਵੇਂ ਕੋਈ ਬਾਦਸ਼ਾਹ, ਭਾਵੇਂ ਕੋਈ ਅਮੀਰ ਹੈ, ਭਾਵੇਂ ਕੋਈ ਗਰੀਬ ਹੈ, ਉਹ ਕਹਿੰਦੇ ਵੀ ਸਾਡੇ ਨਾਲੋਂ ਜ਼ਿਆਦਾ ਕੋਈ ਦੁਖੀ। ਗੁਸਾਈ ਤੁਲਸੀ ਜੀ ਕਹਿੰਦੇ, ਕੋਈ ਤਨ ਦੁਖੀ, ਕੋਈ ਧਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕੇ ਦਾਸ। ਇੱਕ ਅਮੀਰ ਬੰਦਾ ਸੀ ਘਰ ਦੇ ਵਿੱਚ, ਬੜਾ ਕੁਛ ਮਾਇਆ ਬੜੀ ਹੈ, ਘੋੜੀਆਂ ਬੱਘੀਆਂ ਜਿਵੇਂ ਸਾਰਾ ਕੁਛ ਮਹਾਰਾਜ ਸਾਹਿਬ ਨੇ ਬਖਸ਼ਿਆ, ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਹੈ। ਪਰ ਉਹ ਬੰਦੇ ਨੂੰ ਚੈਨ ਨਾ ਆਇਆ ਕਰੇ, ਨਾ ਉਹ ਰਾਤ ਨੂੰ ਨੀਂਦ ਆਵੇ, ਨਾ ਦਿਨੇ ਚੈਨ ਆਵੇ, ਸੌਂਇਆ ਨਾ ਕਰੇ। ਅੱਜ ਵੀ ਏਦਾਂ ਹੀ ਬਹੁਤ ਹੀ ਦੁਨੀਆ ਸੱਸ ਰਾਤ ਨੂੰ ਦਵਾਈ ਗੋਲੀ ਖਾ ਕੇ ਸੌਂਦੀ ਕਿਉਂਕਿ ਨੀਂਦ ਨਹੀਂ ਆਉਂਦੀ, ਚਿੰਤਾ ਇੰਨੀ ਸਾਨੂੰ ਲੱਗੀ। ਉਹ ਮਨ ਦੇ ਵਿੱਚ ਸੋਚਦਾ ਵੀ ਮੇਰੇ ਕੋਲ ਇੰਨਾ ਪੈਸਾ ਹੈ, ਇੰਨੀ ਧਨ ਜ਼ਮੀਨ ਜਾਇਦਾਦ ਸਾਰਾ ਕੁਛ ਹੈ, ਵੀ ਮੈਨੂੰ ਚਿੰਤਾ ਇੰਨੀ ਲੱਗੀ ਹੋਈ, ਸ਼ਾਇਦ ਮੇਰੇ ਜਿੰਨੀ ਚਿੰਤਾ ਕਿਸੇ ਨੂੰ ਹੈ। ਮਨ ਦੇ ਵਿੱਚ ਬੈਠਾ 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 ਸੋਚਣ ਲੱਗ ਗਿਆ। ਸੋਚ ਕੇ ਘਰੋਂ ਤੁਰ ਪਿਆ। ਘਰੋਂ ਤੁਰਿਆ ਤਾਂ ਉਹਨੂੰ ਕੋਈ ਸੱਜਣ ਰਾਹ 'ਚ ਮਿਲ ਗਿਆ। ਕਿੱਥੇ ਚੱਲਿਆ? ਕਹਿੰਦਾ ਵੀ ਮੈਂ ਮਰਨ ਚੱਲਿਆ। ਕਿਉਂ? ਕਹਿੰਦਾ ਮੈਂ ਬੜਾ ਚਿੰਤਾ 'ਚ ਰਹਿੰਦਾ, ਮੈਂ ਦੁਖੀ ਬਹੁਤ। ਉਹ ਕਹਿੰਦੇ ਸੱਜਣਾ ਤੂੰ ਕਿੱਥੇ ਜਾਏਂਗਾ ਮਰਨ ਵਾਸਤੇ? ਕਹਿੰਦਾ ਮੈਂ ਪਹਾੜ ਤੇ ਜਾਣਾ, ਜਦੋਂ ਉੱਚਾ ਸਭ ਤੋਂ ਉੱਚਾ ਪਹਾੜ ਹੋਇਆ ਮੈਂ ਉੱਥੇ ਜਾ ਕੇ ਛਾਲ ਮਾਰ ਦੇਣੀ ਆ, ਨਾ ਮੈਨੂੰ ਕਿਸੇ ਨੇ ਦੇਖਣਾ, ਨਾ ਮੈਂ ਕਿਸੇ ਨੂੰ ਮਿਲਣਾ, ਮੈਂ ਮਰ ਮੁਰ ਜਾਣਾ, ਮੈਨੂੰ ਆਪੇ ਜਾਨਵਰਾਂ ਨੇ ਖਾ ਖੂ ਲੈਣਾ। ਉਹ ਕਹਿੰਦੇ ਤੂੰ ਘਰ ਨੂੰ ਮੁੜ ਜਾ, ਦੁਨੀਆ ਤੇਰੇ ਨਾਲੋਂ ਬਹੁਤ ਦੁਖੀ ਆ। ਉਹ ਕਹਿੰਦਾ ਨਹੀਂ। ਅੱਗੇ ਜਦੋਂ ਥੋੜ੍ਹੀ ਜਿਹੀ ਅੱਗੇ ਗਿਆ, ਉਹਦੇ ਕੰਨਾਂ 'ਚ ਮਿੱਠੀ ਮਿੱਠੀ ਆਵਾਜ਼ ਪੈਂਦੀ, ਧੁਨੀ ਪੈਂਦੀ ਹੈ। ਉਹ ਮਸਤੀ ਦੇ ਵਿੱਚ ਕੋਈ ਬੋਲ ਰਿਹਾ ਵਾਹਿਗੁਰੂ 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 ਵਾਹਿਗੁਰੂ। ਜਦੋਂ ਬੋਲ ਰਿਹਾ ਉਹਨੇ ਧਿਆਨ ਨਾਲ ਸੁਣਿਆ ਵੀ ਕੌਣ ਹੋ ਸਕਦਾ। ਉਧਰਲੇ ਪਾਸੇ ਨੂੰ ਮੁੜ ਗਿਆ ਜਦੋਂ ਨੂੰ ਆਵਾਜ਼ ਆਉਂਦੀ ਸੀ। ਜਦੋਂ ਅੱਗੇ ਜਾ ਕੇ ਦੇਖਦਾ ਹੈ, ਜਿਹੜਾ ਬੰਦਾ ਵਾਹਿਗੁਰੂ ਵਾਹਿਗੁਰੂ ਕਰਦਾ ਉਹਦੀਆਂ ਦੋਨੇ ਅੱਖਾਂ ਤੋਂ ਨਹੀਂ ਦਿਖਦਾ।
ਅੱਖਾਂ ਤੋਂ ਨਹੀਂ ਦਿਖਦਾ, ਪਰ ਉਹਦੀ ਰਸਨਾ, ਉਹਦੀ ਜ਼ੁਬਾਨ ਬੜੀ ਮਿੱਠੀ ਹੈ। ਉਹਦੇ ਕੋਲ ਬੈਠ ਗਿਆ। ਕੋਲ ਬਹਿ ਕੇ ਜਦੋਂ 10 ਮਿੰਟ 20 ਮਿੰਟ ਬੈਠਿਆ, ਉਹ ਬੈਠੇ ਬੈਠੇ ਨੇ ਘੰਟਾ ਅੱਧਾ ਘੰਟਾ ਜਦੋਂ ਲੰਘ ਗਿਆ, ਮਨ ਦੇ ਵਿੱਚ ਖਿਆਲ ਆਇਆ, ਉਹ ਤੇਰੀਆਂ ਤਾਂ ਅੱਖਾਂ ਵੀ ਚੱਲਦੀਆਂ, ਤੇਰੀ ਜ਼ੁਬਾਨ ਵੀ ਚੱਲਦੀ ਹੈ, ਤੇਰਾ ਸਰੀਰ ਦਾ ਅੰਗ ਅੰਗ ਚੱਲਦਾ, ਤੂੰ ਕਿਉਂ ਮਰ ਰਿਹਾ? ਆ ਦੇਖ, ਤੇਰੇ ਨਾਲ ਫੇਰ ਵੀ ਕਿੰਨਾ ਦੁਖੀ ਹੋਣ ਦੇ ਨਾਤੇ ਵੀ ਕਿੰਨਾ ਖੁਸ਼ ਹੈ। ਪਰ ਮਨ ਪਾਪੀ ਸੀ, ਉਹ ਨਹੀਂ ਮੁੜਿਆ ਕੁਛ। ਫਿਰ ਅੱਗੇ ਤੁਰ ਪਿਆ। ਅੱਗੇ ਜਾ ਕੇ ਕੀ ਦੇਖਦਾ ਹੈ? ਇੱਕ ਬੰਦੇ ਦੀ ਇੱਕ ਲੱਤ ਵੱਢੀ ਹੋਈ, ਇੱਕ ਬਾਂਹ ਵੱਢੀ ਹੋਈ। ਉਹ ਇੱਕ ਲੱਤ ਦੇ ਨਾਲ ਤੇ ਇੱਕ ਬਾਂਹ ਦੇ ਨਾਲ ਖੇਤਾਂ ਦੇ ਵਿੱਚ ਕਿਰਤ ਕਰ ਰਿਹਾ ਹੈ। ਉਹ ਕਿਰਤ ਕਰਦਾ, ਕਿਰਤ ਕਰਦਾ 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 ਬੜਾ ਖੁਸ਼ ਹੈ। ਕਦੇ ਹੱਸ ਪਿਆ ਕਰੇ, ਕਦੇ ਚੁੱਪ ਕਰ ਜਾਇਆ ਕਰੇ ਰੰਗ ਦੇ ਵਿੱਚ। ਉਹਦੇ ਕੋਲ ਜਾ ਕੇ ਉਹ ਕਹਿਣ ਲੱਗਿਆ ਵੀ ਭਲਿਆ ਲੋਕਾ, ਵੀ ਇੱਕ ਤੇਰੀ ਬਾਂਹ ਹੈ ਨਹੀਂ, ਇੱਕ ਤੇਰੀ ਲੱਤ ਹੈ ਨਹੀਂ, ਤੂੰ ਫੇਰ ਵੀ ਖੁਸ਼ ਹੈ। ਉਹ ਕਹਿੰਦਾ ਮੈਂ ਇਸ ਕਰਕੇ ਖੁਸ਼ ਹਾਂ ਕਿ ਮੈਂ ਸਾਰੀ ਦਿਹਾੜੀ ਜਦੋਂ ਕੰਮ ਕਰਦਾ ਨਾ, ਮੇਰਾ ਸਰੀਰ ਥੱਕ ਜਾਂਦਾ, ਮੈਨੂੰ ਰਾਤ ਨੂੰ ਨੀਂਦ ਬੜੀ ਵਧੀਆ ਆਉਂਦੀ। ਉੱਥੋਂ ਵੀ ਅੱਗੇ ਚਲਿਆ ਗਿਆ। ਮਨ ਨੇ ਸੋਚਿਆ ਵੀ ਚੱਲੀਏ, ਮੁੜੀਏ ਪਿੱਛੇ, ਮਰਨੇ ਦੀ ਕਾਹਦੇ ਵਾਸਤੇ ਮਰਨਾ, ਦੁਨੀਆ ਬੜੀ ਨਹੀਂ, ਨਹੀਂ ਮਰ ਜਾਣਾ ਚਾਹੀਦਾ। ਚਲਿਆ ਗਿਆ। ਹੁਣ ਉਹ ਮਨ 'ਚ ਸੋਚਦਾ ਵੀ ਹੁਣ ਮੈਂ ਕਿਸੇ ਕੋਲ ਰੁਕਣਾ ਨਹੀਂ। ਜਦੋਂ ਨਹੀਂ ਰੁਕਣਾ ਤਾਂ ਉਹ ਅੱਗੇ ਜਾ ਕੇ ਕੀ ਦੇਖਦਾ, ਇੱਕ ਪਹਾੜ ਬੜਾ ਉੱਚਾ ਹੈ। ਉੱਚੇ ਪਹਾੜ ਦੇ ਉੱਤੇ ਇੱਕ ਇਨਸਾਨ ਸਾਧ ਖੜਾ ਹੈ, ਉਹਦੀਆਂ ਦੋਵੇਂ ਬਾਹਾਂ ਵੱਢੀਆਂ ਹੋਈਆਂ, ਦੋਵੇਂ ਬਾਹਾਂ ਉਹਦੀਆਂ ਵੱਢੀਆਂ ਹੋਈਆਂ, ਪਰ ਉਹਨੇ ਆਪਣਾ ਮੁਖ ਉੱਪਰ ਨੂੰ ਕੀਤਾ ਹੋਇਆ। ਉੱਪਰ ਨੂੰ ਮੁਖ ਕਰਕੇ ਫੇਰ ਵੀ ਪਰਮੇਸ਼ਰ ਦਾ ਸ਼ੁਕਰ ਕਰਦਾ, ਸੱਚੇ ਪਾਤਸ਼ਾਹ ਤੇਰਾ ਲੱਖ ਲੱਖ ਸ਼ੁਕਰ ਹੈ ਕਿ ਮੇਰੇ ਸਰੀਰ ਦੇ ਵਿੱਚ ਤੇਰੀ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਅਜੇ ਚੱਲਦੀ ਹੈ, ਤੇਰੇ ਬਖਸ਼ੇ ਸਾਹ ਚੱਲਦੇ ਹੈ। ਇੱਕੋ ਹੀ ਤੇਰੇ ਚਰਨਾਂ 'ਚ ਅਰਦਾਸ ਹੈ ਕਿ ਜਿਹੜਾ ਮੇਰਾ ਅੰਤਮ ਸਵਾਸ ਤੇਰੇ ਚਰਨਾਂ ਦੇ ਨਾਲ ਜੁੜ ਕੇ ਨਿਭ ਜਾਵੇ, ਫੇਰ ਨਿਕਲੇ ਜਦੋਂ ਤੇਰੇ ਚਰਨਾਂ ਦੇ ਨਾਲ ਮੈਂ ਜੁੜਿਆ ਹੋਇਆ ਹਾਂ। ਉਹਨੇ ਜਦੋਂ ਇਹ ਸੁਣੀ ਅਰਦਾਸ, ਹੈਰਾਨ ਹੋ ਗਿਆ। ਉਹ ਇੱਕ ਦੀ ਅੱਖਾਂ ਬੰਦ ਸੀ, ਅੱਖਾਂ ਤੋਂ ਨਹੀਂ ਦਿਖਦਾ, ਦੂਜੇ ਦੀ ਲੱਤ ਤੇ ਬਾਂਹ ਹੈ ਨਹੀਂ ਸੀ, ਉਹ ਵੀ ਖੁਸ਼ ਹੈ। ਆ ਤੀਜੇ ਨੂੰ ਇਹਦੀਆਂ ਦੋਨੇ ਬਾਹਾਂ ਹੈ ਨਹੀਂ, ਫਿਰ ਵੀ ਰੱਬ ਦੀ ਰਜ਼ਾ ਦੇ ਵਿੱਚ ਰਹਿੰਦਾ ਹੈ। ਭਲਿਆ ਲੋਕਾ, ਤੇਰੇ ਤਾਂ ਅੱਖਾਂ ਵੀ ਨੇ, ਤੇਰੇ ਕੰਨ ਵੀ ਨੇ, ਤੇਰੀਆਂ ਲੱਤਾਂ ਬਾਹਾਂ ਚੱਲਦੀਆਂ, ਸਰੀਰ ਤੇਰਾ ਚੱਲਦਾ ਹੈ, ਤੂੰ ਉਸ ਕਰਤੇ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਰਜ਼ਾ ਦੇ ਵਿੱਚ ਕਿਉਂ ਨਹੀਂ ਰਹਿੰਦਾ?
ਉਹਦੀ ਰਜ਼ਾ ਦੇ ਵਿੱਚ ਕਿਉਂ ਨਹੀਂ ਰਹਿੰਦਾ? ਜਦੋਂ ਆਲੇ ਦੁਆਲੇ ਦੇਖਿਆ ਵੀ ਉਹ ਮਨ 'ਚ ਸੋਚਦਾ ਹੈ, ਇੱਕ ਤੂੰ ਹੀ ਨਹੀਂ ਦੁਖੀ, ਸੰਸਾਰ ਹੀ ਦੁਖੀ ਹੈ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇੱਕ ਤੂੰ ਇਕੱਲਾ ਦੁਖੀ ਨਹੀਂ ਹੈ, ਸੰਸਾਰ ਦੁਖੀ ਹੈ। ਤੇਰੇ ਇਕੱਲੇ ਦੇ ਉੱਤੇ ਨਹੀਂ ਐਸਾ ਸਮਾਂ। ਇਹ ਦੁਨੀਆ ਜਿਹਨੂੰ ਵੀ ਆਪਾਂ ਦੇਖ ਲਈਏ ਸੰਸਾਰ ਦੇ ਵਿੱਚ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਕੋਈ ਕਿਸੇ ਪੱਖੋਂ ਦੁਖੀ, ਕੋਈ ਕਿਸੇ ਪੱਖੋਂ, ਕੋਈ ਤਨ ਪੱਖੋਂ, ਕੋਈ ਧਨ ਪੱਖੋਂ, ਕੋਈ ਮਨ ਪੱਖੋਂ, ਕੋਈ ਚਿੰਤਾ, ਸਾਰੀ ਸਾਧ ਹਰ ਪੱਖੋਂ ਕੋਈ ਨਾ ਕੋਈ ਦੁਖੀ ਹੈ। ਪਰ ਜਿਹੜਾ ਵਿਛੋੜਾ ਹੈ, ਵਿਛੋੜਾ ਸਭ ਤੋਂ ਵੱਡਾ ਦੁੱਖ ਹੈ ਪਿਆਰਿਓ। ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਦੁੱਖ ਹੈ ਉਹ ਹੈ ਵਿਛੋੜੇ ਦਾ। ਖੈਰ, ਕੋਈ ਕਈ ਵਾਰ ਆਪਾਂ ਦੇਖਦੇ ਹਾਂ ਕਿ ਛੋਟਾ ਬੱਚਾ ਜਨਮ ਲੈਂਦਾ, ਚੜ੍ਹਾਈ ਕਰ ਗਿਆ, ਛੋਟਾ ਬਚਪਨ ਦੇ ਵਿੱਚ ਚੜ੍ਹਾਈ ਕਰ ਗਿਆ, ਉਹਦਾ ਦੁੱਖ ਵੀ ਘੱਟ ਹੁੰਦਾ ਹੈ। ਪਰ ਜੇ ਕੋਈ ਬਜ਼ੁਰਗ ਚਲਿਆ ਜਾਵੇ, ਚੜ੍ਹਾਈ ਕਰ ਗਿਆ, ਵਿਛੋੜਾ ਹੋ ਗਿਆ, ਮਾਂ ਪਿਓ ਦਾ ਵਿਛੋੜਾ ਹੋ ਗਿਆ, ਉਹਦਾ ਵੀ ਦੁੱਖ ਝੱਲਣਾ ਥੋੜ੍ਹਾ ਜਿਹਾ ਸੁਖਾਲਾ ਹੁੰਦਾ ਹੈ, ਕਿਉਂਕਿ ਬਜ਼ੁਰਗਾਂ ਨੇ ਜਾਣਾ ਹੀ ਹੁੰਦਾ। ਪਰ ਬਹੁਤਾ ਦੁੱਖ ਉਦੋਂ ਹੈ ਜਦੋਂ ਸਾਧ ਸੰਗਤ ਫੁੱਲ ਖਿੜਦਾ ਹੋਵੇ, ਉਹਨੇ ਅਜੇ ਖੁਸ਼ਬੂ ਦੇਣੀ ਹੋਵੇ, ਉਹ ਟੁੱਟ ਕੇ ਮਿੱਧੜਿਆ ਜਾਵੇ ਨਾ, ਉਹਦਾ ਵਿਛੋੜਾ ਸਾਧ ਸੰਗਤ ਜਦੋਂ ਹੁੰਦਾ ਨਾ, ਫਿਰ ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਾਣੀ ਚ ਕਹਿੰਦੇ ਆ, ਇਹੋ ਵਿਛੋੜਾ ਸਹਿਆ ਨਾ ਜਾਵੇ, ਇਹੋ ਵਿਛੋੜਾ ਸਹਿਆ ਨਾ ਜਾਏ। ਭਾਈ ਇਹੋ ਵਿਛੋੜਾ ਸਹਿਆ ਨਾ ਜਾਏ।
ਇਹੋ ਵਿਛੋੜਾ ਸਹਿਆ ਨਾ ਜਾਏ, ਇਹੋ ਵਿਛੋੜਾ ਸਹਿਆ ਨਾ ਜਾਏ।
ਇਹੋ ਵਿਛੋੜਾ ਸਹਿਆ ਨਾ ਜਾਏ, ਇਹੋ ਵਿਛੋੜਾ ਸਹਿਆ ਨਾ ਜਾਏ।
ਇਹੋ ਵਿਛੋੜਾ ਸਹਿਆ ਨਾ ਜਾਏ।
ਇਹੋ ਵਿਛੋੜਾ,
ਇਹੋ ਵਿਛੋੜਾ ਸਹਿਆ ਨਾ ਜਾਏ।
ਇਹੋ
ਵਿਛੋੜਾ ਸਹਿਆ ਨਾ ਜਾਏ।
ਸਹਿਆ ਨਾ ਜਾਏ, ਇਹੋ ਵਿਛੋੜਾ ਸਹਿਆ ਨਾ ਜਾਏ, ਇਹੋ ਵਿਛੋੜਾ।
ਸਹਿਆ ਨਾ ਜਾਏ ਇਹੋ ਵਿਛੋੜਾ, ਸਹਿਆ ਨਾ ਜਾਏ ਇਹੋ ਵਿਛੋੜਾ, ਸਹਿਆ ਨਾ ਜਾਏ ਇਹੋ ਵਿਛੋੜਾ, ਸਹਿਆ ਨਾ ਜਾਏ ਇਹੋ ਵਿਛੋੜਾ।
ਵਿਛੋੜਾ ਸਹਿਆ ਨਾ ਇਹੋ ਵਿਛੋੜਾ ਸਹਿਆ ਨਾ ਜਾਏ।
ਵਿਛੋੜਾ ਸਹਿਆ ਨਾ ਜਾਏ ਭਾਈ ਇਹੋ ਵਿਛੋੜਾ, ਇਹੋ ਵਿਛੋੜਾ ਸਹਿਆ ਨਾ ਜਾਏ ਭਾਈ ਇਹੋ ਵਿਛੋੜਾ ਸਹਿਆ ਨਾ ਜਾਏ।
ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮਰਿਓ, ਬਾਝ ਪਿਆਰੇ ਆਪਣੇ ਬਿਰਹੀ ਨਾ ਤੀਰੋ। ਆਪਣੇ ਪਿਆਰਿਆਂ ਦਾ ਵਿਛੋੜਾ, ਆਪਣੇ ਬੱਚਿਆਂ ਦਾ ਵਿਛੋੜਾ, ਆਪਾਂ ਇਹਨੂੰ ਝੱਲਣ ਵਾਸਤੇ ਨਾ ਸਾਨੂੰ ਕਲਗੀਧਰ ਪਾਤਸ਼ਾਹ ਜੀ ਦਾ ਜੀਵਨ ਦੇਖਣਾ ਪੈਣਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਪਰਿਵਾਰ ਆਪਾਂ ਸਾਰੇ ਜਾਣਦੇ, ਤੁਸੀਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ। ਸਾਰੇ ਪੜ੍ਹੇ ਲਿਖੇ ਬੈਠੇ ਹੋ, ਸਿੰਸੀਅਰ ਹੋ, ਬਹੁਤ ਕਿਤਾਬਾਂ ਪੜ੍ਹਦੇ ਹੋ, ਬਹੁਤ ਪ੍ਰਚਾਰਕਾਂ ਨੂੰ ਸੁਣਦੇ ਹੋ। ਜ਼ਿੰਦਗੀ ਦੇ ਵਿੱਚ ਇੱਕ ਮੈਂ ਤੱਤ ਕੱਢਿਆ ਹੈ ਵੀ ਜਦੋਂ ਸਾਡੇ ਪਰਿਵਾਰ ਦੇ ਵਿੱਚ ਕਿਸੇ ਦਾ ਵੀ ਵਿਛੋੜਾ ਪੈਂਦਾ, ਸਾਡੇ ਪਰਿਵਾਰ 'ਚ, ਤਾਂ ਮੇਰਾ ਖਿਆਲ ਹੈ ਕਿ ਆਪਾਂ ਨੂੰ ਕਲਗੀਧਰ ਪਾਤਸ਼ਾਹ ਦਾ ਜੀਵਨ ਅੱਗੇ ਲਿਆਉਣਾ ਚਾਹੀਦਾ। ਜੇ ਬਜ਼ੁਰਗ ਮਾਂ ਦਾ ਵਿਛੋੜਾ ਪੈਂਦਾ ਤਾਂ ਧੰਨ ਮਾਤਾ ਗੁਜਰ ਕੌਰ ਜੀ ਦਾ ਧਿਆਨ ਕਰੋ। ਜੇ ਪਿਤਾ ਦਾ ਵਿਛੋੜਾ ਪੈਂਦਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਧਿਆਨ ਕਰੋ। ਜੇ ਭਰਾ ਦਾ ਵਿਛੋੜਾ ਪੈਂਦਾ ਤਾਂ ਸਾਹਿਬਜ਼ਾਦਾ ਅਜੀਤ ਸਿੰਘ ਤੇ ਜੁਝਾਰ ਸਿੰਘ ਦਾ ਧਿਆਨ ਕਰੋ। ਜੇ ਪੁੱਤਰ ਦਾ ਵਿਛੋੜਾ ਪੈਂਦਾ ਹੈ ਤਾਂ ਫਿਰ ਮਾਤਾ ਜੀਤਾ ਜੀ ਦਾ ਧਿਆਨ ਕਰੋ। ਇਤਿਹਾਸ ਸਾਨੂੰ ਇੰਨਾ ਕੁਝ ਸਿਖਾਉਂਦਾ ਹੈ। ਛੋਟੀ ਉਮਰ, 9 ਸਾਲ ਦੀ ਉਮਰ ਸੀ ਜਦੋਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਿਤਾ ਦਾ ਵਿਛੋੜਾ ਉਹਨਾਂ ਤੋਂ ਪੈ ਗਿਆ, ਸਰੀਰ ਕਰਕੇ ਜਾਣਾ ਪੈ ਗਿਆ।
ਔਰ 1.75 ਸਾਲ ਦੀ ਉਮਰ ਸੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ, ਜਦੋਂ ਸਾਹਿਬਜ਼ਾਦੇ ਨੂੰ ਮਾਂ ਜੀਤਾਂ ਜੀ ਦਾ ਵਿਛੋੜਾ। ਇੱਥੇ ਬਸ 82 ਸਾਲ ਲਗਭਗ ਉਮਰ ਸੀ ਦਾਦੀ ਮਾਂ ਦੀ। ਉਹ ਠੰਡੇ ਬੁਰਜ ਦੇ ਵਿੱਚ ਬੈਠੀ ਆ, ਪੋਤਿਆਂ ਨੂੰ ਨਾਲ ਲੈ ਕੇ ਬੈਠੀ ਆ। ਦਾਦੀ ਦੀ ਉਮਰ 82 83 ਸਾਲ ਦੀ ਤੇ ਪੋਤੇ ਦੀ ਉਮਰ ਜਿਹੜੀ ਉਹ 7 ਸਾਲ ਦੀ। ਜਦੋਂ ਉਹਨਾਂ ਦਾ ਵਿਛੋੜਾ ਪੈਂਦਾ ਹੈ, ਫਿਰ ਮਨ ਦੇ ਵਿੱਚ ਖਿਆਲ ਆਉਂਦਾ, ਮਨਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਜੀਵਨ ਦਾ ਬਚਪਨ ਦਾ ਵਿਛੋੜਾ ਵੀ ਸਿਖਾਉਂਦਾ ਹੈ, ਨੌਜਵਾਨੀ ਦਾ ਵਿਛੋੜਾ ਵੀ ਸਿਖਾਉਂਦਾ ਹੈ, ਬਜ਼ੁਰਗੀ ਦਾ ਵਿਛੋੜਾ ਵੀ ਸਿਖਾਉਂਦਾ ਹੈ, ਅੱਧਖੜ ਉਮਰ ਦਾ ਵਿਛੋੜਾ ਵੀ ਸਿਖਾਉਂਦਾ ਹੈ। ਹੈਰਾਨ ਹੋ ਜਾਈਦਾ ਵੀ ਐਡਾ ਵੱਡਾ ਜਿਗਰਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦਾ। ਔਰ ਇੱਥੇ ਵਸਨੀ ਧੰਨ ਮਾਤਾ ਗੁਜਰ ਕੌਰ ਜੀਆਂ ਨੂੰ ਆਪਣੇ ਪੁੱਤ ਦਾ ਮੂੰਹ ਦੇਖਣ ਵਾਸਤੇ ਬਹੁਤ ਸਖਤ ਤਪੱਸਿਆ ਕਰਨੀ ਪਈ ਸੀ, ਬਹੁਤ ਬੰਦਗੀ ਕਰਨੀ ਪਈ ਸੀ। ਕਲਗੀਧਰ ਪਾਤਸ਼ਾਹ ਜੀ ਦੀ ਸਾਧ ਸੰਗਤ, ਉਹਨਾਂ ਦਾ ਜੀਵਨ, ਉਹਨਾਂ ਦੀ ਦਰਸ਼ਨ ਕਰਨ ਵਾਸਤੇ, ਉਹਨਾਂ ਦਾ ਮੁਖ ਦੇਖਣ ਵਾਸਤੇ ਧੰਨ ਮਾਤਾ ਗੁਜਰ ਕੌਰ ਜੀ ਨੂੰ ਬਹੁਤ ਦੇਰ ਬਾਬੇ ਬਕਾਲੇ ਭੋਰਾ ਸਾਹਿਬ ਦੇ ਅੱਗੇ ਖੜ੍ਹ ਕੇ ਤਪ ਕਰਨਾ ਪਿਆ। ਨਾਲੇ ਤਪ ਕਰਦੇ, ਨਾਲੇ ਜਾਪ ਕਰਦੇ ਸੀ। ਸਾਰੇ ਆਪਾਂ ਸਾਰੇ ਜਾਪ ਕਰੀਏ, ਕੀਰਤੀ ਜਾਪ। ਸਤਨਾਮ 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 ਜੀ, ਵਾਹਿਗੁਰੂ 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 ਜੀ।
ਇਸ ਤਰ੍ਹਾਂ ਖੜ ਕੇ ਮਾਤਾ ਜੀ ਨੂੰ ਯਾਦ ਕਰਨਾ। ਆਪਾਂ ਕਿੰਨੀ ਗਿਣਤੀ 'ਚ ਬੈਠੇ ਹਾਂ ਸਾਰੇ। ਜੇ ਆਪਾਂ ਸਾਰੇ ਇੱਕ ਵਾਰੀ ਵੀ ਹਰਕੀਰਤ ਸਿੰਘ ਨੂੰ ਸਾਹਮਣੇ ਰੱਖ ਕੇ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ 'ਚ ਆਪਣਾ ਸੀਸ ਝੁਕਾ ਕੇ ਕਹਿ ਦਈਏ ਨਾ, ਵਾਹਿਗੁਰੂ, ਸਤਿਗੁਰ ਸੱਚੇ ਪਾਤਸ਼ਾਹ ਬਹੁਤ ਰਹਿਮਤਾਂ ਕਰ ਦਿੰਦੇ, ਬਹੁਤ ਰਹਿਮਤਾਂ। ਸਾਰੀ ਸੰਗਤਾਂ ਕਹੋ ਸਤਿਨਾਮ। ਸਿਮਰਨ ਦੇ ਵਿੱਚ ਤਾਕਤ ਹੈ ਪਿਆਰ, ਬੰਦਗੀ 'ਚ ਤਾਕਤ ਹੈ। ਹਾਂ, ਜਿਹੜੀਆਂ ਗੱਲਾਂ ਜਿਵੇਂ ਅਸੀਂ ਕਈ ਦਿਨ ਗੱਲਾਂ ਕਰਦੇ ਰਹੇ, ਵਿਚਾਰ ਕਰਦੇ ਰਹੇ, ਭਾਈ ਸੁਖਦੇਵ ਸਿੰਘ ਨਾਲ ਵੀ ਕਰਦੇ ਰਹੇ, ਕਿਉਂਕਿ ਪਰਿਵਾਰ ਵੀ ਹੈ ਸਾਡਾ, ਪਿਆਰ ਅਲੱਗ ਬਚਪਨ ਦਾ ਔਰ ਸਤਸੰਗ ਪਰਿਵਾਰਕ ਜਿਹੜੇ ਪਿਆਰ ਉਹ ਅਲੱਗ ਹੈ। ਗੱਲਾਂ ਗੱਲਾਂ ਦੇ ਵਿੱਚ ਸਤਸੰਗ ਬਹੁਤ ਕੁਛ ਨਿਕਲਦਾ ਹੈ।
ਜਦੋਂ ਕਿਸੇ ਮਾਂ ਦੇ ਸਾਹਮਣੇ ਉਹਦਾ ਪੁੱਤ ਉਹਨੂੰ ਛੱਡ ਕੇ ਜਾਂਦਾ ਨਾ, ਉਹਨੂੰ ਐਂ ਲੱਗਦਾ ਹੁੰਦਾ ਵੀ ਮੇਰੀ ਦੁਨੀਆ ਉੱਜੜ ਗਈ, ਮੇਰੇ ਸਾਹਮਣੇ ਕੁਛ ਹੈ ਨਹੀਂ, ਅੱਖਾਂ ਦੇ ਸਾਹਮਣੇ ਕੁਛ ਨਹੀਂ। ਫਿਰ ਉਹ ਆਪਣੇ ਪਰਿਵਾਰ ਨੂੰ ਵੀ ਕਹਿੰਦੀ ਹੈ, ਆਪਣੇ ਘਰ ਵਾਲਿਆਂ ਨੂੰ ਵੀ ਕਹਿੰਦੀ ਹੈ, ਆਪਣੇ ਬੱਚਿਆਂ ਨੂੰ ਵੀ ਕਹਿੰਦੀ ਵੀ ਰੱਬ ਰੂਪ ਮੇਰੇ ਵਾਸਤੇ ਨਾ ਦਿਓ ਕੋਈ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਸਾਡਾ ਇੱਕ ਭਰਾ ਸੀ ਛੋਟਾ ਸਾਤੋਂ, ਉਹ ਚੜ੍ਹਾਈ ਕਰ ਗਿਆ। ਉਹਦਾ ਜਿੱਦਣ ਭੋਗ ਪਿਆ ਉਦਣ ਸਾਹਿਬ ਸਿੰਘ ਹੋਣੀ ਗਏ ਹੋਏ ਸੀ ਭੋਗ ਤੇ, ਸਾਰੀ ਸੰਗਤ ਏਦਾਂ ਬੈਠੀ, ਮਹਾਂਪੁਰਖ ਬੈਠੇ ਸੀ ਕਈ, ਸਾਰਿਆਂ ਦੇ ਪਿੱਛੋਂ ਮੇਰੀ ਮਾਂ ਮੱਥਾ ਟੇਕਣ ਵਾਸਤੇ ਆਈ। ਉਹਨੇ ਨਾ ਮੇਰੇ ਭਰਾ ਦੀ ਫੋਟੋ ਨੂੰ ਚੱਕਿਆ, ਨਾ ਉਹਨੇ ਕਿਧਰੇ ਹੋਰ ਪਾਸੇ ਦੇਖਿਆ, ਉਹਨੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਚੌਂਕੜਾ ਮਾਰ ਲਿਆ ਏਦਾਂ। ਸਾਡੀ ਮਾਂ ਦੀ ਮਮਤਾ ਦੀ ਮੈਂ ਤੁਹਾਨੂੰ ਦੱਸਣ ਲੱਗਾ। ਸਾਹਮਣੇ ਬੈਠ ਕੇ ਨਾ ਉਹਨੇ ਨਾ ਮੇਰੇ ਵੱਲ ਦੇਖਿਆ, ਨਾ ਉਹਨੇ ਕਿਸੇ ਹੋਰ ਵੱਲ ਦੇਖਿਆ। ਉਹ ਸਾਹਮਣੇ ਬਹਿ ਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਕਹਿੰਦੀ, ਰੱਬਾ ਮੈਂ ਤੈਨੂੰ ਬਹੁਤ ਮਨਾਇਆ ਪਰ ਤੂੰ ਮੰਨਿਆ ਨਹੀਂ, ਮੈਂ ਤੇਰੀਆਂ ਬਹੁਤ ਮਿੰਨਤਾਂ ਕੀਤੀਆਂ ਪਰ ਤੈਂ ਮੇਰੀ ਅਰਦਾਸ ਨਹੀਂ ਸੁਣੀ, ਮੈਨੂੰ ਐ ਦੱਸ ਵੀ ਮੈਂ ਤੇਰਾ ਵਿਗਾੜਿਆ ਕੀ ਹੈ। ਮੇਰੇ ਦਿਮਾਗ ਦੇ ਵਿੱਚ ਕੀ ਗੱਲ ਚੱਲੀ? ਮੇਰੇ ਦਿਮਾਗ 'ਚ ਇਹ ਗੱਲ ਚੱਲੀ ਸੁਖਦੇਵ ਸਿੰਘ, ਮੈਂ ਕਿਹਾ ਵੀ ਜੇ ਰੱਬ ਨਾਲ ਕੋਈ ਲੜ ਸਕਦਾ ਤਾਂ ਮਾਂ ਲੜ ਸਕਦੀ ਹੈ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਆਪਾਂ ਸਾਰੇ ਰੱਬ ਦੀਆਂ ਮਿੰਨਤਾਂ ਕਰਦੇ ਹਾਂ। ਰੱਬ ਨੂੰ ਜੇ ਉਲਾਂਭਾ ਦੇ ਸਕਦੀ ਤਾਂ ਵੀ ਮਾਂ ਦੇ ਸਕਦੀ, ਰੱਬ ਦੇ ਤੋਂ ਜੇ ਮੰਗ ਸਕਦੀ ਤਾਂ ਵੀ ਮਾਂ ਮੰਗ ਸਕਦੀ ਆ, ਜੇ ਰੱਬ ਦੇ ਨਾਲ ਲੜ ਸਕਦੀ ਤਾਂ ਮਾਂ ਲੜ ਸਕਦੀ ਆ, ਹੋਰ ਕਿਸੇ ਕੋਲ ਪਾਵਰ ਨਹੀਂ। ਸੰਸਾਰ ਦੇ ਲੋਕਾਂ ਨੇ ਇਸੇ ਕਰਕੇ ਕਹਿ ਦਿੱਤਾ ਕਿ ਮਾਂ ਰੱਬ ਦਾ ਦੂਜਾ ਨਾਂ ਹੈ, ਮਾਂ ਰੱਬ ਦਾ ਦੂਜਾ ਰੂਪ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਿਹਰ ਕਰਨ ਵਿਛੋੜਾ ਜਾਣਾ ਭਾਵੇਂ ਆਪਾਂ ਸਾਰਿਆਂ ਨੇ ਇੱਕ ਦਿਨ ਸਰੀਰ ਕਰਕੇ ਸਾਰਿਆਂ ਦਾ ਹੀ ਪੈਣਾ ਹੈ। ਪੱਕਾ ਜਿਹੜਾ ਫਲ ਹੈ ਨਾ, ਪੱਕਾ ਸਿਆਣਾ ਸਰੀਰ, ਉਹ ਚਲੇ ਜਾਵੇ, ਉਹਦਾ ਦੁੱਖ ਹੁੰਦਾ, ਉਹਦਾ ਥੋੜਾ ਹੁੰਦਾ। ਆਪਾਂ ਨੂੰ ਤਾਂ ਚਲੇ ਨਾ ਉਮਰ ਭੋਗੀ ਆਪਣੀ, ਇਹਨੇ ਸਾਰਾ ਕੁਝ ਖਾ ਪੀ ਲਿਆ, ਹੁਣ ਸਾਰਾ ਦੇਖ ਲਿਆ, ਸੰਸਾਰ ਦੁਨੀਆ ਦੇਖ ਲਈ, ਜਾਣਾ ਤਾਂ ਹੈ ਸੀ, ਆਪਣੀ ਕਿਰਿਆ ਕਰਦਾ ਚਲਿਆ ਗਿਆ, ਚਲੋ ਠੀਕ ਹੈ। ਕੋਈ ਅੱਧਖੜ ਉਮਰ ਦੇ ਵਿੱਚ ਚਲਿਆ ਜਾਵੇ, ਆਪਾਂ ਕਹਿੰਦੇ ਵੀ ਅਜੇ ਇਹਦੀ ਜਾਣ ਦੀ ਕੋਈ ਉਮਰ ਨਹੀਂ ਸੀ, ਅਜੇ ਇਹਨੂੰ ਹੋਰ ਜਿਉਣਾ ਚਾਹੀਦਾ ਸੀ, ਆਪਣੇ ਬੱਚਿਆਂ ਦੀ ਪਰਵਰਿਸ਼ ਕਰਦਾ, ਆਪਣੇ ਪਰਿਵਾਰ ਦੇ ਵਿੱਚ ਰਹਿੰਦਾ।
ਜਦੋਂ ਨੌਜਵਾਨੀ ਦੇ ਵਿੱਚ ਕੋਈ ਸਾਡੇ ਕੋਲੋਂ ਤੁਰਦਾ ਨਾ, ਨੌਜਵਾਨੀ ਦੇ ਵਿੱਚ, ਤਾਂ ਜਿਹੜਾ ਜਾਣ ਵਾਲਾ ਤਾਂ ਚਲਿਆ ਜਾਂਦਾ, ਆਪਣਾ ਸੀਰ ਲੈ ਕੇ, ਆਪਣਾ ਸਾਧ ਸੰਗਤ ਸਾਡੇ ਕੋਲੋਂ ਵਿਛੋੜਾ ਦੇ ਕੇ ਚਲਿਆ ਜਾਂਦਾ ਹੈ। ਪਰ ਪਿੱਛੇ ਜਿਹੜਾ ਸੱਲ ਹੈ ਨਾ, ਸੱਲ, ਉਹ ਜ਼ਿੰਦਗੀ ਭਰ ਕਦੇ ਭਰਦਾ ਹੀ ਨਹੀਂ ਹੁੰਦਾ। ਉਹ ਸੱਲ ਅੱਲਾ ਹੀ ਰਹਿੰਦਾ ਹੁੰਦਾ, ਅੱਲਾ ਹੀ ਰਹਿੰਦਾ ਹੁੰਦਾ, ਉਹ ਕਦੇ ਵੀ ਭਰਦਾ ਹੁੰਦਾ। ਬੇਸ਼ੱਕ ਅਸੀਂ ਲੱਖ ਕਹੀ ਜਾਈਏ, ਅੱਜ ਅਸੀਂ ਰੋਜ਼ ਹੀ ਜਾਈਦਾ, ਰੋਜ਼ ਸੰਗਤ ਵਿੱਚ ਵਿਚਰੀਦਾ, ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਭਾਈ ਭਾਣਾ ਮੰਨਿਓ, ਭਾਣੇ 'ਚ ਰਹੋ, ਬੜਾ ਔਖਾ ਪੈ। ਗੱਲ ਕਰਨੀ ਤਾਂ ਬੜੀ ਸੌਖੀ ਹੈ ਨਾ, ਕਹਿ ਦੇਣਾ ਬੜਾ ਸੌਖਾ ਵੀ ਭਾਣਾ ਮੰਨ ਲਾ। ਹੁਣ ਜੇ ਆਪਾਂ ਉਹਨੂੰ ਪੁੱਛ ਦੇਖੀਏ ਅੰਦਰੋਂ ਵੀ ਭਾਣਾ ਮੰਨਿਆ, ਉਹ ਕਹਿੰਦਾ ਮੈਂ ਕੋਸ਼ਿਸ਼ ਤਾਂ ਬੜੀ ਕਰਦਾ, ਪਰ ਮੁੜ ਮੁੜ ਕੇ ਮੇਰਾ ਧਿਆਨ ਉੱਥੇ ਹੀ ਜਾਈ ਜਾਂਦਾ। ਕੋਸ਼ਿਸ਼ ਬੜੀ ਕਰਦੇ ਆ, ਪਰ ਮੁੜ ਕੇ ਧਿਆਨ ਉੱਥੇ ਹੀ ਜਾਈ ਜਾਂਦਾ। ਜਿਸ ਦਿਨ ਆ ਥੋੜੇ ਦਿਨ ਪਹਿਲਾਂ ਫੁੱਲਾਂ ਤੋਂ 2-4 ਦਿਨ ਬਾਅਦ ਮੈਂ ਤੇ ਰਵਿੰਦਰ ਸਿੰਘ ਹੋਣੀ ਸਾਰੇ ਅਸੀਂ ਬੈਠੇ ਸੀ। ਸੁਖਦੇਵ ਸਿੰਘ ਦੇ ਮਨ ਦੇ ਵਿੱਚ ਇੱਕ ਵਲਵਲਾ ਸੀ, ਇਹਨੇ ਸਾਨੂੰ ਦੱਸੀ ਕਹਾਣੀ। ਉਹ ਕਹਿਣ ਲੱਗਿਆ ਵੀ ਮੈਂ ਹਰਕੀਰਤ ਦੇ ਕਮਰੇ ਦੇ ਵਿੱਚ ਪਿਆ ਸੀ, ਰਾਤ ਨੂੰ ਨੀਂਦ ਆ ਗਈ, ਥੱਕਿਆ ਟੁੱਟਿਆ, ਹਰਕੀਰਤ ਦੇ ਕਮਰੇ ਦੇ ਵਿੱਚ ਪਿਆ ਤੇ ਕਹਿੰਦਾ ਜਦੋਂ ਮੈਂ ਨੀਂਦ ਖੁੱਲੀ, ਦੇਖਿਆ ਵੀ ਆਹ ਤਾਂ ਮੇਰਾ ਕਮਰਾ ਹੈ ਨਹੀਂ, ਆਹ ਤਾਂ ਹਰਕੀਰਤ ਦਾ ਕਮਰਾ ਹੈ। ਕਹਿੰਦਾ ਮੈਂ ਇੱਕ ਲੱਖ ਉੱਠ ਕੇ ਦੇਖਿਆ, ਜਦੋਂ ਆਲੇ ਦੁਆਲੇ ਨਿਗਾਹ ਮਾਰੀ, ਉਹ ਸਾਰਾ ਭੌਰ ਉੱਥੇ ਹੈ ਹੀ ਨਹੀਂ ਸੀ। ਮੈਨੂੰ ਲੱਗਿਆ ਵੀ ਰਾਤ ਕਿਤੇ ਲੇਟ ਦੂਰ ਚਲਿਆ ਗਿਆ ਹੋਣਾ, ਲੇਟ ਹੋ ਗਿਆ ਹੋਣਾ, ਆਏ ਨਹੀਂ, ਪਤਾ ਨਹੀਂ ਕਿੱਥੇ ਰਹਿ ਗਿਆ ਹੋਣਾ। ਉਹ ਕਹਿੰਦੇ ਵੀ ਜਦੋਂ ਮੈਂ ਅੱਧੀ ਕੁ ਰਾਤ ਤੋਂ ਪਹਿਲਾਂ ਇਹਦੀ ਮਾਤਾ ਨਾਲ ਅੰਮ੍ਰਿਤ ਵੇਲੇ ਦੇਖਿਆ, ਇਹਦੀ ਮਾਤਾ ਦਰਵਾਜ਼ੇ ਦੇ ਵਿੱਚ ਖੜੀ ਆਵਾਜ਼ ਮਾਰਦੀ, ਪੁੱਤ ਤੂੰ ਅਜੇ ਤੱਕ ਆਇਆ ਹੀ ਨਹੀਂ। ਇਹ ਸੱਲ ਹੈ, ਇਹ ਸੱਲ ਹੈ। ਇਹ ਕਿਸੇ ਦੀ ਆਪ ਬੀਤੀ ਕਹਾਣੀ ਨਹੀਂ, ਹੱਡ ਬੀਤੀ ਹੈ ਪਿਆਰਿਓ, ਆਪਣੇ ਵਿੱਚ ਇਹ ਸਾਰਿਆਂ 'ਚ। ਕਿਸੇ ਦਾ ਵੀ ਪਰਿਵਾਰ ਦਾ ਵਿਛੋੜਾ ਜਿਹੜਾ ਨਾ, ਕਿਸੇ ਦਾ ਵੀ ਪਰਿਵਾਰ ਦਾ ਵਿਛੋੜਾ, ਬੱਚੇ ਦਾ ਖਾਸ ਕਰਕੇ ਨੌਜਵਾਨੀ ਦੇ ਵਿੱਚ, ਉਹਨੂੰ ਆਪਾਂ ਲੱਖ ਯਤਨ ਕਰੀਏ, ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ ਵੀ ਆਪਾਂ ਭੁੱਲ ਜਾਵਾਂਗੇ, ਨਹੀਂ ਭੁੱਲ ਸਕਦੇ, ਨਹੀਂ ਭੁੱਲ ਸਕਦੇ। ਕਿਉਂ ਨਹੀਂ ਭੁੱਲ ਸਕਦੇ? ਕਿਉਂਕਿ ਸਾਡੇ ਨਾਲ ਮੋਹ ਹੀ ਇੰਨਾ ਪੈ ਗਿਆ ਔਰ ਛੋਟੀ ਉਮਰ ਦੇ ਵਿੱਚ ਉਹਨੇ ਵੱਡੀਆਂ ਪਲਾਂਘਾਂ ਪੱਟ ਲਈਆਂ। ਜਿਹੜੇ ਕੰਮ ਇਹ ਇਹਨਾਂ ਦੀ ਭਾਈ ਸੁਖਦੇਵ ਸਿੰਘ, ਹਰਦੇਵ ਸਿੰਘ ਉਹਨਾਂ ਦੀ ਵਰਡਿੰਗ ਆ ਆਪਣੀ, ਕਹਿੰਦੇ ਵੀ ਜਿਹੜੇ ਕੰਮ ਅਸੀਂ ਨਹੀਂ ਕਰ ਸਕੇ, ਉਹ ਹਰਕੀਰਤ ਤੇ ਗੁਰਕੀਰਤ ਕਰ ਦਿੰਦੇ ਸੀ, ਇਹ ਕਰ ਦਿੰਦੇ ਸੀ। ਦੋਨੋਂ ਭਰਾਵਾਂ ਦਾ ਪਿਆਰ ਦੇਖੋ, ਦੋਨੋਂ ਬੱਚਿਆਂ ਦਾ ਪਿਆਰ ਦੇਖੋ, ਬੱਚਿਆਂ ਦਾ ਪਿਆਰ, ਭਰਾਵਾਂ ਦਾ, ਪਰਿਵਾਰ ਦਾ, ਸਾਰਿਆਂ ਦਾ ਪਰਿਵਾਰ। ਪਰ ਸਾਧ ਸੰਗਤ, ਉਹ ਪਰਿਵਾਰ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਖੇਡ ਸੀ ਪਿਆਰੇ।
ਆਪਾਂ ਨੂੰ ਭਾਵੇਂ ਨਹੀਂ ਚੰਗੀਆਂ ਲੱਗਦੀਆਂ ਗੱਲਾਂ, ਹੈ ਤਾਂ ਉਸ ਕਰਤੇ ਪੁਰਖ ਦਾ ਕੋਈ ਖੇਡ ਹੀ, ਉਹਦੀ ਰੰਗ ਹੀ ਹੈ ਪਿਆਰੇ। ਉਹ ਛੋਟੀ ਜਿਹੀ ਉਮਰ ਦੇ ਵਿੱਚ ਐਡੇ ਐਡੇ ਕੰਮ ਕਰ ਗਿਆ ਜਿਹੜੇ ਸਾਰੀ ਜ਼ਿੰਦਗੀ ਨਹੀਂ ਭੁੱਲਣੇ, ਦੋ ਪੀੜ੍ਹੀਆਂ ਨਹੀਂ ਭੁੱਲਣੇ। ਪਰ ਸਾਧ ਸੰਗਤ, ਜੇ 22 ਸਾਲ ਦੀ ਉਮਰ ਦੇ ਵਿੱਚ ਇੱਥੇ ਐਡੀਆਂ ਪਲਾਂਘਾਂ ਪੱਟ ਗਿਆ, ਜਦੋਂ ਉਹ ਆਪਣੀ ਸਾਰੀ ਉਮਰ ਭੋਗ ਕੇ ਜਾਂਦਾ, ਫਿਰ ਕਿੱਥੇ ਪਹੁੰਚਣਾ ਸੀ? ਖਿਆਲ ਕਰੋ, ਜੇ ਸਾਰੀ ਉਮਰ ਆਪਣੀ ਭੋਗ ਕੇ ਜਾਂਦਾ, ਉਹ ਕਿੱਥੇ ਪਹੁੰਚਦਾ? ਪਰ ਇੱਥੇ ਹੁਣ ਇੱਕ ਗੱਲ ਆ ਗਈ। ਬਾਬਾ ਫਰੀਦ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਇੱਕ ਗੱਲ ਲਿਖਦੇ ਨੇ, ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ। ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲ੍ਹੀਂ ਰੱਬ ਦੀਆਂ। ਨਾਲ ਹੀ ਸਾਨੂੰ ਉਹਨਾਂ ਨੇ ਇੱਕ ਧਰਵਾਸ ਦੇ ਦਿੱਤਾ। ਪਹਿਲਾਂ ਤਾਂ ਇਹ ਕਹਿੰਦਾ ਨਾ ਵੀ ਬੱਚੇ ਖੇਡਦੇ, ਬਗਲਾ ਕਹਿ ਲਓ ਜਾਂ ਕੁਛ ਕਹਿ ਲਓ, ਹੁਣ ਕਹਾਣੀਆਂ ਅੱਗੇ ਤੇ ਅੱਗੇ ਬਣੀ ਜਾਂਦੀਆਂ ਵੀ ਬਗਲਾ ਨਦੀ ਦੇ ਕਿਨਾਰੇ ਬੈਠਾ ਸੀ, ਉੱਥੇ ਮੱਛੀ ਆਈ, ਮੱਛੀ ਖੇਡਦੀ ਫਿਰਦੀ ਸੀ, ਉਹ ਮੱਛੀ ਬਗਲੇ ਨੇ ਫੜੀ, ਉੱਤੋਂ ਬਾਜ ਆਇਆ, ਬਾਜ ਨੂੰ ਬਗਲਾ ਚੁੱਕ ਕੇ ਲੈ ਗਿਆ। ਏਦਾਂ ਦੀ ਕਹਾਣੀਆਂ। ਪਰ ਜੇ ਆਪਾਂ ਦੇਖੀਏ, ਆਪਣੀ ਜ਼ਿੰਦਗੀ ਉਹ ਬਗਲੇ ਦੀ ਨਿਆਈਂ ਆ ਪਿਆਰੇ। ਆਪਣੀ ਜ਼ਿੰਦਗੀ ਬਗਲੇ ਦੀ। ਮਹਾਰਾਜ ਸਾਹਿਬ ਕਹਿੰਦੇ, ਕਾਲ ਅਹੇਰੀ ਫਿਰੈ ਬਧ।